ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਆਖਰ ਦੋ ਮਹੀਨੇ ਤੇ ਦੋ ਦਿਨ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੋ ਗਈ। ਅੱਜ ਪਟਿਆਲਾ ਦੇ ਜਿਹੜਾ ਬਹਾਦਰਗੜ੍ਹ ਤੋਂ ਪਹਿਲਾਂ ਰਾਜਪੁਰਾ ਰੋਡ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਬਣੀ ਹੋਈ ਹੈ, ਉਹਦੇ ਸੈਮੀਨਾਰ ਹਾਲ ਦੇ ਵਿੱਚ ਮੀਟਿੰਗ ਹੋਈ, ਜਿਹਦੇ ਵਿੱਚ ਸੱਤ ਦੇ ਸੱਤੇ ਮੈਂਬਰ ਹਾਜ਼ਰ ਸੀ। ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਸੀ ਤੇ ਨਾਲ ਉੱਥੇ ਕਿਰਪਾਲ ਸਿੰਘ ਬਡੂੰਗਰ ਸਾਹਿਬ ਪਹੁੰਚੇ ਹੋਏ ਸੀ, ਜਿਨ੍ਹਾਂ ਕਰਕੇ ਪਟਿਆਲੇ 'ਚ ਮੀਟਿੰਗ ਰੱਖੀ ਹੋਈ ਸੀ। ਬਜ਼ੁਰਗ ਲੀਡਰ ਨੇ। ਫਿਰ ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ, ਇਕਬਾਲ ਸਿੰਘ ਝੁੰਦਾ, ਮਨਪ੍ਰੀਤ ਸਿੰਘ ਇਆਲੀ ਤੇ ਬੀਬੀ ਸਤਵੰਤ ਕੌਰ, ਸਾਰੇ ਦੇ ਸਾਰੇ ਅੱਜ ਮੀਟਿੰਗ ਦੇ ਵਿੱਚ ਹਾਜ਼ਰ ਸੀ। ਤੇ ਮੀਟਿੰਗ ਤੋਂ ਬਾਅਦ ਜੋ ਕਿਹਾ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਕਿ ਗਿਆਰਾਂ ਤਰੀਕ ਨੂੰ ਦੁਬਾਰਾ ਇੱਕ ਮੀਟਿੰਗ ਰੱਖੀ ਗਈ ਹੈ, ਜਿਹਦੇ 'ਚ ਬਲਵਿੰਦਰ ਸਿੰਘ ਭੁੰਦੜ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਨੂੰ ਸੱਦਾ ਦਿੱਤਾ ਗਿਆ ਹੈ। ਕਿਉਂ ਬੁਲਾਇਆ ਗਿਆ ਬਲਵਿੰਦਰ ਸਿੰਘ ਭੁੰਦੜ ਨੂੰ? ਅੱਜ ਦੀ ਮੀਟਿੰਗ 'ਚ ਹੋਇਆ ਕੀ ਹੈ ਤੇ ਕੀ ਇਹ ਮੀਟਿੰਗ ਜਿਹੜੀ ਅੱਜ ਹੋਈ ਹੈ, ਇਹ ਇੱਕ ਤਾਂ ਵੱਡਾ ਸੰਕੇਤ ਤਾਂ ਇਹ ਦਿੰਦੀ ਹੈ ਕਿ ਇਹ ਸੱਤ ਮੈਂਬਰੀ ਕਮੇਟੀ ਜਿਹਨੂੰ ਪ੍ਰਵਾਨ ਹੀ ਨਹੀਂ ਕਰ ਰਿਹਾ ਸੀ ਸ਼੍ਰੋਮਣੀ ਅਕਾਲੀ ਦਲ, ਉਹਨੂੰ ਪ੍ਰਵਾਨ ਕੀਤਾ। ਕਿਉਂ ਪ੍ਰਵਾਨ ਕੀਤਾ? ਜਿਹੜੀ ਬੀਬੀ ਸਤਵੰਤ ਕੌਰ ਬਾਰੇ ਕਹਿ ਰਹੇ ਸੀ ਕਿ ਜੀ ਇਹ ਤਾਂ ਮੈਂਬਰ ਹੀ ਨਹੀਂ ਬਣ ਸਕਦੇ, ਜੇ ਇਹਨਾਂ ਨੇ ਮੈਂਬਰ ਬਣਨਾ ਤਾਂ ਅਸਤੀਫਾ ਦੇ ਕੇ ਆਉਣ ਐਸਜੀਪੀਸੀ ਦੀ ਪੋਸਟ ਤੋਂ, ਉਹਨਾਂ ਨੂੰ ਵੀ ਪ੍ਰਵਾਨ ਕਰ ਲਿਆ। ਕਿਉਂ ਕਰ ਲਿਆ? ਤੇ ਨਾਲ ਇਹ ਵੀ ਹੈ ਕਿ ਜਿਨ੍ਹਾਂ ਨੂੰ ਹੁਣ ਕਾਨੂੰਨੀ ਅੜਚਨ ਕਿੱਧਰ ਚਲੀ ਗਈ। ਇਹ ਸਾਰੀਆਂ ਗੱਲਾਂ ਤੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਹੜੇ ਨਵੇਂ ਤੁਸੀਂ ਮੇਰੇ ਨਾਲ ਜੁੜੇ ਹੋ, ਉਹ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਹੁਣ ਆ ਜਾਓ ਗੱਲ ਕਿ ਇਸ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੋਈ। ਪਹਿਲਾਂ ਤਾਂ ਆਪਾਂ ਇਹੀ ਦੇਖੀਏ ਵੀ ਹੁਣ ਕਿਉਂ ਦੋ ਮਹੀਨੇ ਬਾਅਦ, ਦੋ ਮਹੀਨੇ ਦੋ ਦਿਨ ਬਾਅਦ ਹੁਣ ਕਿਉਂ ਅਕਾਲ ਤਖਤ ਸਾਹਿਬ ਦਾ ਹੁਕਮ ਚੇਤੇ ਆਇਆ? ਤੇ ਉਸ ਤੋਂ ਪਹਿਲਾਂ ਤਾਂ ਦਲਜੀਤ ਸਿੰਘ ਚੀਮਾ ਲਗਾਤਾਰ ਟੀਵੀ ਚੈਨਲਾਂ ਤੇ ਇੱਕ ਮੁਹਿੰਮ ਚਲਾ ਰਹੇ ਸੀ ਕਿ ਸੱਤ ਮੈਂਬਰੀ ਕਮੇਟੀ ਨੂੰ ਪ੍ਰਵਾਨ ਕਰਨਾ ਮੁਸ਼ਕਲ ਹੈ, ਇੱਕ ਧਾਰਮਿਕ ਸੰਸਥਾ ਦੇ ਹੁਕਮ ਤੇ ਜੇ ਅਸੀਂ ਭਰਤੀ ਕੀਤੀ ਤਾਂ ਬੜਾ ਮੁਸ਼ਕਲ ਹੋ ਜਾਊਗਾ, ਇਹ ਰਜਿਸਟ੍ਰੇਸ਼ਨ ਰੱਦ ਹੋ ਜਾਊਗੀ, ਚੋਣ ਨਿਸ਼ਾਨ ਚਲਾ ਜਾਊਗਾ। ਤੇ ਹੁਣ ਉਲਟ ਹੋ ਗਿਆ, ਯੂ ਟਰਨ ਲੈ ਲਿਆ। ਇਹ ਕੋਈ ਪਹਿਲੀ ਵਾਰ ਨਹੀਂ, ਪਿਛਲੀ ਵਰਕਿੰਗ ਕਮੇਟੀ ਦੇ ਵਿੱਚ ਵੀ ਇਹ ਯੂ ਟਰਨ ਉਸ ਵੇਲੇ ਲੈਂਦੇ ਨਜ਼ਰ ਆਏ ਜਦੋਂ ਇਹ ਕਿਹਾ ਕਿ ਸਾਡੇ ਅੱਠ ਮੈਂਬਰ ਹੋਰ ਪਾ ਲਓ ਇਸ ਕਮੇਟੀ 'ਚ, ਜਿਹਦੇ 'ਚ ਆਪ ਦਲਜੀਤ ਸਿੰਘ ਚੀਮਾ, ਜਿਹਦੇ ਸੁੱਚਾ ਸਿੰਘ ਲੰਗਾਹ, ਜਿਹੜਾ ਬੰਟੀ ਰੋਮਾਣਾ, ਸਰਬਜੀਤ ਸਿੰਘ ਝਿੰਜਰ, ਅੱਠ ਬੰਦੇ ਪਾਉਣ ਦੀ ਗੱਲ ਕੀਤੀ ਗਈ ਸੀ, ਜਿਸ ਨੂੰ ਜਿਹੜਾ ਹੈ ਪ੍ਰਵਾਨ ਨਹੀਂ ਕੀਤਾ ਸੀ ਗਿਆਨੀ ਰਘਬੀਰ ਸਿੰਘ ਨੇ ਕਿ ਨਹੀਂ, ਇਹਦਾ ਪ੍ਰੈਰੋਗੇਟਿਵ ਜਿਹੜਾ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਜਾਂ ਸਿੰਘ ਸਾਹਿਬਾਨ ਦਾ ਹੈ, ਉਹਨਾਂ ਨੇ ਇਹ ਕਮੇਟੀ ਬਣਾਈ ਹੋਈ ਹੈ, ਇਹ ਵਰਕਿੰਗ ਕਮੇਟੀ ਨਹੀਂ, ਇਹ ਜਿਹੜੀ ਕਮੇਟੀ ਵੱਡੀ ਕਰ ਸਕਦੀ। ਤੋ ਇਹ ਇਹ ਕਹਿ ਕੇ ਰਿਜੈਕਟ ਕਰ ਦਿੱਤਾ ਗਿਆ ਸੀ। ਪਰ ਇਉਂ ਲੱਗਣ ਲੱਗ ਗਿਆ ਸੀ ਕਿ ਇਸ ਜਿਹੜੀ ਕਮੇਟੀ ਦੀ ਪ੍ਰਵਾਨਗੀ ਵੱਲ ਨੂੰ ਰਾਹ ਜਿਹੜਾ ਹੈ ਉਹ ਮੋਕਲਾ ਹੁੰਦਾ ਜਾਂਦਾ। ਤੁਸੀਂ ਕਹੋਗੇ ਜੀ ਆਪਾਂ ਸਵਾਲ ਇਹ ਵੀ ਦੇਖਣਾ ਸੀ ਜਾਂ ਡਿਸਕਸ ਕਰਨਾ ਸੀ ਕਿ ਆਖਰ ਕਿਉਂ ਦੋ ਮਹੀਨੇ ਬਾਅਦ। ਉਹਦੇ ਦੋ ਕਾਰਨ ਮੈਨੂੰ ਵੱਡੇ ਨਜ਼ਰ ਆਉਂਦੇ ਨੇ ਕਿ ਇਹਨਾਂ ਨੇ ਵਰਕਿੰਗ ਕਮੇਟੀ ਦੇ ਵਿੱਚ ਇਹ ਫੈਸਲਾ ਤਾਂ ਕਰ ਲਿਆ ਸੀ ਅਕਾਲੀ ਦਲ ਬਾਦਲ ਨੇ ਕਿ ਜੀ ਗੁਲਜ਼ਾਰ ਸਿੰਘ ਰਣੀਕੇ ਨੂੰ ਅਸੀਂ ਬਣਾਤਾ ਆਬਜ਼ਰਵਰ, ਉਹਦੀ ਨਿਗਰਾਨੀ ਦੇ ਵਿੱਚ ਅਸੀਂ ਭਰਤੀ ਸ਼ੁਰੂ ਕਰਤੀ ਤੇ ਸਮੀਖਿਆ ਵਾਲੀ ਮੀਟਿੰਗ 'ਚ ਇਹ ਵੀ ਕਹਿਤਾ ਸੀ ਕਿ ਚੌਵੀ ਸਾਢੇ ਚੌਵੀ ਲੱਖ ਅਸੀਂ ਮੈਂਬਰ ਭਰਤੀ ਵੀ ਕਰ ਲਏ, ਦਸ ਲੱਖ ਲਈ ਹੋਰ ਅਸੀਂ ਪਰਚੀਆਂ ਛਪਾ ਰਹੇ ਹਾਂ। ਇਹ ਗੱਲ ਹੋ ਗਈ ਸੀ। ਫਿਰ ਉਦੋਂ ਬਾਅਦ ਕਿਉਂ ਹੋਇਆ? ਦੇਖੋ, ਉਦੋਂ ਬਾਅਦ ਇਹ ਹੋਇਆ ਕਿ ਇਹਨਾਂ ਨੂੰ ਇਹ ਲੱਗਿਆ ਕਿ ਸੰਗਤ ਪ੍ਰਵਾਨ ਨਹੀਂ ਕਰ ਰਹੀ, ਕਿਉਂਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਕੇ ਅਸੀਂ ਭਰਤੀ ਕਰ ਰਹੇ ਹਾਂ। ਦੂਜਾ ਕਾਰਨ ਇਹਨਾਂ ਦੇ ਆਪਦੇ ਬੰਦੇ, ਉਹਨਾਂ ਚੋਂ ਇਕਬਾਲ ਸਿੰਘ ਝੂੰਦਾਂ ਤੇ ਮਨਪ੍ਰੀਤ ਇਆਲੀ, ਇਹਨਾਂ ਦਾ ਜਵਾਬ ਵੀ ਦਿੱਤਾ ਸਿੱਧੇ ਕਿ ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਮੁਤਾਬਕ ਚੱਲਾਂਗੇ। ਤੇ ਲੱਗਦਾ ਇਹ ਹੈ ਕਿ ਹਰਜਿੰਦਰ ਸਿੰਘ ਧਾਮੀ ਵੀ ਇਸੇ ਹੀ ਸੋਚ ਦੇ ਬੰਦੇ ਸੀ ਕਿ ਸਾਨੂੰ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਚੱਲਣਾ ਚਾਹੀਦਾ। ਤੀਜਾ ਤੇ ਵੱਡਾ ਕਾਰਨ ਇਹ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਪਬਲਿਕਲੀ ਕਿਤੇ ਵੀ ਇਹ ਗੱਲ ਨਹੀਂ ਮੰਨੀ ਸੀ। ਹਾਲਾਂਕਿ ਬਹੁਤ ਵਾਰ ਇਹ ਗੱਲ ਉੱਠੀ ਕਿ ਉਹ ਸਪਸ਼ਟ ਸਟੈਂਡ ਨਹੀਂ ਲੈ ਰਹੇ ਤੇ ਕਈ ਥਾਵਾਂ ਤੇ ਲਿਆ ਵੀ ਨਹੀਂ ਸਪਸ਼ਟ ਸਟੈਂਡ, ਖਾਸ ਤੌਰ ਤੇ ਗਿਆਨੀ ਰਘਵੀਰ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਤੇ ਗਿਆਨੀ ਰਘਬੀਰ ਸਿੰਘ ਦਾ ਸਟੈਂਡ ਬਿਲਕੁਲ ਕਲੀਅਰ ਨਹੀਂ। ਇੱਕ ਵਾਰ ਤਾਂ ਉਹਨਾਂ ਨੇ ਕਹਿਤਾ ਕਿ ਉਹਨਾਂ ਦੀ ਜਾਂਚ ਦੀ ਲੋੜ ਨਹੀਂ, ਉਹਨਾਂ ਨੇ ਗੁਰੂ ਸਾਹਿਬ ਅੱਗੇ ਇਹ ਗੱਲ ਮੰਨ ਲਈ ਕਿ ਮੈਂ ਕੋਈ ਪਾਪ ਨਹੀਂ ਕੀਤਾ, ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਸ਼੍ਰੋਮਣੀ ਕਮੇਟੀ ਦਾ ਹੱਕ ਹੀ ਨਹੀਂ, ਇਹ ਜਾਂਚ ਜੇ ਕਰਨੀ ਹੈ ਤਾਂ ਅਕਾਲ ਤਖਤ ਸਾਹਿਬ ਨੇ ਕਰਨੀ ਹੈ। ਉਹ ਤੋਂ ਬਾਅਦ ਨਹੀਂ ਬੋਲੇ। ਤੇ ਇਸ ਤਰੀਕੇ ਨਾਲ ਕਈ ਗੱਲਾਂ 'ਚ ਉਹ ਸਪਸ਼ਟ ਨਹੀਂ ਸੀ, ਪਰ ਇਸ ਦੇ ਬਾਵਜੂਦ ਇੰਗਲੈਂਡ ਜਦੋਂ ਚਲੇ ਗਏ, ਅਠਾਈ ਦੀ ਮੀਟਿੰਗ ਰੱਦ ਕਰਨ ਬਾਰੇ ਵੀ ਕੋਈ ਕਲੈਰਿਟੀ ਨਹੀਂ ਦਿੱਤੀ, ਹਾਲਾਂਕਿ ਉਹ ਚਲੇ ਗਏ। ਜਾਣ ਤੋਂ ਬਾਅਦ ਉਹਨਾਂ ਨੇ ਜਿਹੜੀ ਇਹ ਗੱਲ ਕੀਤੀ ਕਿ ਅੱਠ ਮੈਂਬਰ ਤੁਹਾਡੇ ਨਵੇਂ ਪ੍ਰਵਾਨ ਨਹੀਂ, ਤੇ ਤੁਸੀਂ ਅਕਾਲ ਤਖਤ ਸਾਹਿਬ ਦੇ ਮੁਤਾਬਕ ਚੱਲੋ। ਉਹਨਾਂ ਦੀ ਵੀ ਮਜਬੂਰੀ ਹੈ, ਉਹ ਕਿਵੇਂ ਕਹਿ ਸਕਦੇ ਨੇ ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਤੋਂ ਉਹ ਖੁਦ ਜਥੇਦਾਰ ਕਿਵੇਂ ਬਾਹਰ ਜਾ ਸਕਦਾ? ਤੇ ਜਿਹੜੇ ਪਿਛਲੇ ਗਏ ਸੀ, ਜਿਨ੍ਹਾਂ ਨੇ ਮਾਫੀ ਦਿੱਤੀ ਸੀ, ਉਹਨਾਂ ਦਾ ਹਾਲ ਸਭ ਨੇ ਦੇਖਿਆ ਹੋਇਆ। ਤੋ ਅਕਾਲ ਤਖਤ ਸਾਹਿਬ ਵੀ ਬੰਨ੍ਹਿਆ ਹੋਇਆ ਹੈ ਅਕਾਲ ਤਖਤ ਸਾਹਿਬ ਦੀ ਮਰਿਆਦਾ ਨਾਲ। ਤੇ ਇਸੇ ਤਰ੍ਹਾਂ ਕਿਤੇ ਨਾ ਕਿਤੇ ਜ਼ਮੀਰ ਜਾਗ ਰਹੀ ਸੀ ਜਥੇਦਾਰ ਜਿਹੜਾ ਹੈ ਹਰਜਿੰਦਰ ਸਿੰਘ ਧਾਮੀ ਦੀ ਵੀ। ਕਈ ਫੈਕਟਰ ਹੋਏ ਤੇ ਉਧਰੋਂ ਦੋਨੇ ਤਰ੍ਹਾਂ ਜਿਹੜੇ ਬਾਗੀ ਵੀ ਤੇ ਅਕਾਲੀ ਵੀ, ਜਿਹੜੀ ਦਾਗੀ ਵੀ ਤੇ ਬਾਗੀ, ਦੋਨਾਂ ਨੂੰ ਕੋਈ ਰਸਤਾ ਨਹੀਂ ਮਿਲ ਰਿਹਾ ਸੀ। ਉਹਨਾਂ ਨੂੰ ਇੱਕ ਗੱਲ ਤਾਂ ਸਮਝ ਆ ਰਹੀ ਹੈ ਕਿ ਏਕੇ ਤੋਂ ਬਿਨਾਂ ਕੋਈ ਸਾਡੇ ਕੋਲ ਚਾਰਾ ਨਹੀਂ। ਖਾਸ ਤੌਰ ਤੇ ਬਾਗੀ ਧੜਾ, ਉਹਦੇ ਕੋਲ ਕੋਈ ਰਾਹ ਨਹੀਂ ਸੀ, ਉਹ ਵੀ ਥੋੜ੍ਹਾ ਜਿਹਾ ਪਿੱਛੇ ਹਟੇ। ਉਹ ਕਹਿੰਦੇ ਕੁਛ ਤੁਮ ਬੜੋ ਕੁਛ ਹਮ ਬੜੇ, ਦੋਨੇ ਕੁਛ ਵਧੇ। ਤੇ ਇਹ ਜਿਹੜਾ ਹੈ ਚਾਰ ਮੈਂਬਰ ਜਿਹੜੇ ਸੰਤਾ ਸਿੰਘ ਉਮੈਦਪੁਰੀ ਤੇ ਵਡਾਲਾ ਸਾਹਿਬ ਗੈਰ ਰਸਮੀ ਜਦੋਂ ਮੁਲਾਕਾਤ ਕੀਤੀ ਹਰਜਿੰਦਰ ਸਿੰਘ ਧਾਮੀ ਨਾਲ ਪਿਛਲੇ ਦਿਨੀਂ, ਤੇ ਉਦੋਂ ਇਹ ਫੈਸਲਾ ਹੋ ਗਿਆ ਸੀ ਕਿ ਮੀਟਿੰਗ ਕਰ ਲੈਂਦੇ ਹਾਂ। ਤੋਂ ਮੀਟਿੰਗ ਫਿਰ ਬਡੂੰਗਰ ਸਾਹਿਬ ਕਿਉਂਕਿ ਉਮਰ ਵੀ ਹੋ ਗਈ, ਬਿਮਾਰ ਵੀ ਨੇ, ਪਟਿਆਲੇ ਰੱਖ ਲਈ। ਉਹ ਤਾਂ ਵਧੀਆ ਕੀਤਾ, ਪਟਿਆਲੇ ਜਿਹੜੀ ਹੈ ਮੀਟਿੰਗ ਰੱਖ ਕੇ ਉਹਨਾਂ ਨੇ ਸਾਰੇ ਮੈਂਬਰ ਇਕੱਠੇ ਹੋਏ। ਹੁਣ ਜਿਹੜੀ ਗੱਲ ਅੱਗੇ ਨਿਕਲਦੀ ਹੈ, ਜਿਹੜਾ ਅਗਲਾ ਸਵਾਲ ਹੈ ਕਿ ਉੱਥੇ ਹੋਇਆ ਕੀ। ਦੇਖੋ, ਜਦੋਂ ਧਾਮੀ ਸਾਹਿਬ ਬਾਹਰ ਆਉਂਦੇ ਨੇ, ਬਾਹਰ ਆ ਕੇ ਤਾਂ ਉਹੀ ਕਹਿੰਦੇ ਨੇ ਕਿ ਜਿਵੇਂ ਅਕਾਲ ਤਖਤ ਸਾਹਿਬ ਨੇ ਕਿਹਾ ਆਪਦੀ ਈਰਖਾ ਤੇ ਹਉਮੈ ਛੱਡ ਕੇ ਏਕੇ ਵੱਲ ਵਧੋ, ਏਕੇ ਦੀਆਂ ਗੱਲਾਂ ਜਿਹੜੀਆਂ ਕੀਤੀਆਂ, ਤੇ ਨਾਲ ਉਹਨਾਂ ਨੇ ਇੱਕੋ ਹੀ ਗੱਲ ਕਹੀ ਉੱਥੇ ਕਿ ਮੀਟਿੰਗ 'ਚ ਮੈਂ ਕੋਈ ਸਵਾਲ ਦਾ ਜਵਾਬ ਨਹੀਂ ਦੇਣਾ ਤੁਹਾਡੇ ਪੱਤਰਕਾਰਾਂ ਦਾ, ਬਸ ਮੈਂ ਤੁਹਾਨੂੰ ਇੰਨਾ ਦੱਸਦਾ ਕਿ ਗਿਆਰਾਂ ਤਰੀਕ ਨੂੰ, ਗਿਆਰਾਂ ਫਰਵਰੀ ਨੂੰ ਮੀਟਿੰਗ ਰੱਖੀ ਹੈ ਇਸ ਕਮੇਟੀ ਦੀ, ਉਹਦੇ 'ਚ ਸੱਦਾ ਦਿੱਤਾ ਹੈ ਜਿਹੜਾ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਇਹ ਪੁੱਛਣ ਲਈ ਕਿ ਕੀ ਤੁਸੀਂ ਸੱਤ ਮੈਂਬਰੀ ਕਮੇਟੀ ਤੋਂ ਜਿਹੜੀ ਹੈ ਜੋ ਹੁਕਮ ਦਿੱਤਾ ਸੀ ਅਕਾਲ ਤਖਤ ਨੇ ਭਰਤੀ ਕਰਾਉਣ ਲਈ ਰਾਜ਼ੀ ਹੋ? ਯਾਨੀ ਬਹੁਤ ਵੱਡਾ ਸਵਾਲ ਹੈ। ਹੁਣ ਇਹ ਤਾਂ ਕਹਿ ਨਹੀਂ ਸਕਦੇ, ਜੇ ਕਹਿੰਦੇ ਨੇ ਕਿ ਅਸੀਂ ਰਾਜ਼ੀ ਨਹੀਂ ਤੇ ਫਿਰ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਹੈ, ਤੇ ਜੇ ਕਹਿੰਦੇ ਨੇ ਰਾਜ਼ੀ ਨੇ ਤਾਂ ਫਿਰ ਜਿਹੜੀ ਭਰਤੀ ਹੋ ਚੁੱਕੀ ਆ ਉਹਦਾ ਕੀ ਬਣੂਗਾ, ਉਹ ਰੱਦ ਕਰਨੀ ਪਊਗੀ। ਇਹ ਵੀ ਤਾਂ ਇੱਕ ਸਵਾਲ ਹੈ ਕਿ ਜਿਹੜੇ ਦਾਅਵਾ ਕੀਤਾ ਕਿ ਚੌਵੀ ਲੱਖ ਤੋਂ ਵੱਧ ਮੈਂਬਰ ਬਣ ਚੁੱਕੇ ਨੇ, ਦਲਜੀਤ ਸਿੰਘ ਚੀਮਾ ਨੇ ਕਿਹਾ, ਤਾਂ ਇਹਦਾ ਮਤਲਬ ਉਹ ਭਰਤੀ ਰੱਦ ਹੋਊ ਜਿਹੜੀ ਹੁਣ ਤੱਕ ਕੀਤੀ ਗਈ ਹੈ। ਜੇ ਰੱਦ ਨਹੀਂ ਤਾਂ ਕੀ ਤੁਹਾਨੂੰ ਲੱਗਦਾ ਕਿ ਗੁਰਪ੍ਰਤਾਪ ਸਿੰਘ ਵਡਾਲਾ ਜਾਂ ਬਾਗੀ ਮੰਨ ਜਾਣਗੇ? ਅੱਜ ਵਡਾਲਾ ਸਾਹਿਬ ਕਹਿ ਰਹੇ ਸੀ, ਕਹਿੰਦੇ ਨਹੀਂ, ਜੇ ਸੱਤ ਮੈਂਬਰੀ ਕਮੇਟੀ ਦੀ ਗੱਲ ਸੁਣਨੀ ਹੈ ਤਾਂ ਇਹਨੂੰ ਇਨਬਿਨ ਲਾਗੂ ਕਰਨਾ ਪਏਗਾ, ਪਹਿਲੀ ਭਰਤੀ ਰੱਦ ਕਰਨੀ ਪਏਗੀ ਜਿਹੜੀ ਇਹਨਾਂ ਨੇ ਕੀਤੀ ਹੈ। ਇਸੇ ਕਿਸਮ ਦੀ ਗੱਲ ਮਨਪ੍ਰੀਤ ਇਆਲੀ ਨੇ ਕਹੀ, ਭਾਵੇਂ ਉਹਨਾਂ ਰੱਦ ਮੂੰਹੋਂ ਨਹੀਂ ਰੱਦ ਸ਼ਬਦ ਬੋਲਿਆ, ਪਰ ਉਹਨਾਂ ਨੇ ਇਹੀ ਕਿਹਾ ਕਿ ਪਾਰਦਰਸ਼ੀ ਢੰਗ ਨਾਲ ਜਿਹੜੀ ਹੈ ਭਰਤੀ ਹੋਣੀ ਚਾਹੀਦੀ ਹੈ ਜਿਵੇਂ ਅਕਾਲ ਤਖਤ ਸਾਹਿਬ ਨੇ ਹੁਕਮ ਦਿੱਤਾ ਹੈ। ਮਤਲਬ ਇਹ ਨਿਕਲ ਰਿਹਾ ਸੀ, ਅੱਜ ਦੀ ਕੰਸੈਂਸਸ ਇਹ ਲੱਗ ਰਹੀ ਸੀ ਕਿ ਪਿਛਲੀ ਭਰਤੀ ਰੱਦ ਕਰੋ ਤੇ ਜਿਹੜੀ ਹੈ ਨਵੀਂ ਭਰਤੀ ਜਿਹੜੀ ਇਹ ਕਰੇ, ਜਿਹੜੀ ਸੱਤ ਮੈਂਬਰੀ ਕਮੇਟੀ ਜਿਹੜੀ ਇਸ ਕੰਮ ਲਈ ਬਣਾਈ ਗਈ ਹੈ। ਹੁਣ ਸਵਾਲ ਉੱਠਦਾ ਕਿ ਮੰਨ ਜਾਣਗੇ ਭਰਤੀ ਰੱਦ ਕਰਨ ਲਈ ਭੂੰਦੜ ਸਾਹਿਬ ਜਦੋਂ ਆਉਣਗੇ ਗਿਆਰਾਂ ਫਰਵਰੀ ਨੂੰ? ਸ਼ਾਇਦ ਮੇਰਾ ਹਾਲ ਦੀ ਘੜੀ ਖਿਆਲ ਨਹੀਂ। ਤਾਂ ਫਿਰ ਕੀ ਹੋਏਗਾ? ਫਿਰ ਉਹਦਾ ਵਾਇਆ ਮੀਡੀਆ ਨਿਕਲ ਸਕਦਾ। ਵਾਇਆ ਮੀਡੀਆ ਕੀ ਹੋ ਸਕਦਾ? ਵਾਇਆ ਮੀਡੀਆ ਇਹ ਹੋ ਸਕਦਾ, ਜਿਵੇਂ ਕਾਂਗਰਸ ਪਾਰਟੀ ਨੇ ਕੀਤਾ ਕਿ ਜਿਹੜੇ ਅੱਜ ਕੱਲ੍ਹ ਮਹਾਰਾਸ਼ਟਰ ਤੇ ਹਰਿਆਣਾ ਦੇ ਲਈ ਇੱਕ ਕਮੇਟੀ ਬਣਾਤੀ, ਉਹ ਜਿਹੜੀਆਂ ਨਜਾਇਜ਼ ਵੋਟਾਂ ਨੇ ਉਹਨਾਂ ਨੂੰ ਜਿਹੜਾ ਹੈ ਉਹ ਦੇਖ ਰਹੇ ਨੇ ਤੇ ਉਸ ਤੋਂ ਬਾਅਦ ਉਹ ਪੁੱਛਦੇ ਨੇ ਚੋਣ ਕਮਿਸ਼ਨ ਨੂੰ, ਸਾਨੂੰ ਇਹਦਾ ਐਡਰੈਸ ਦਿਓ, ਦੱਸੋ ਅਸੀਂ ਜਾਈਏ। ਇਹ ਪੁੱਛਣਾ ਉਹਨਾਂ ਨੇ ਜਿਹੜੀ ਕਮੇਟੀ ਬਣਾਈ ਹੈ। ਇਸ ਤਰ੍ਹਾਂ ਸ਼ਾਇਦ ਇਹ 'ਤੇ ਫੈਸਲਾ ਹੋ ਜੇ ਕਿ ਜਿਹੜੀ ਚੌਵੀ ਲੱਖ ਹੈ ਤੁਸੀਂ ਉਹਦੀ ਜਾਂਚ ਕਰ ਲਓ। ਜਾਂਚ ਹੁਣ ਚੌਵੀ ਤੇ ਚੌਵੀ ਲੱਖ ਦੀ ਤਾਂ ਹੋ ਨਹੀਂ ਸਕਦੀ, ਰੈਂਡਮਲੀ ਪੁੱਛਿਆ ਜਾ ਸਕਦਾ ਪੰਜ ਪਰਸੈਂਟ ਦਸ ਪਰਸੈਂਟ ਨੂੰ, ਉਹ ਤੋਂ ਪਤਾ ਲੱਗ ਜੂ ਕਿ ਬੋਗਸ ਭਰਤੀ ਹੋਈ ਹੈ। ਤੇ ਨਾਲ ਇਹ ਵੀ ਪੁੱਛ ਸਕਦੇ ਨੇ ਵੀ ਅਕਾਲ ਤਖਤ ਸਾਹਿਬ ਦਾ ਤਾਂ ਹੁਕਮ ਸੀ ਕਿ ਨਾਲ ਦਾ ਆਧਾਰ ਕਾਰਡ ਲਾਓ, ਉਹ ਲਾਏ ਨੇ ਕਿ ਨਹੀਂ ਲਾਏ, ਇਹ ਵੀ ਜਾਂਚ ਹੋ ਸਕਦੀ ਹੈ। ਲੇਕਿਨ ਸਹੀ ਗੱਲ ਤਾਂ ਉਦੋਂ ਹੀ ਹੋਏਗੀ ਜਦੋਂ ਇਹ ਭਰਤੀ ਜਿਹੜੀ ਕਮੇਟੀ ਅਕਾਲ ਤਖਤ ਸਾਹਿਬ ਨੇ ਬਣਾਈ ਹੈ ਉਹਦੇ ਰਾਹੀਂ ਹੋਊਗੀ। ਤੇ ਅੱਜ ਜਿਹੜੇ ਦੋਨੇ ਮੈਂਬਰ ਸੀ ਬਾਗੀ ਧੜੇ ਦੇ ਜਾਂ ਖਾਸ ਤੌਰ ਤੇ ਵਡਾਲਾ ਸਾਹਿਬ, ਉਹ ਤਾਂ ਇਹੀ ਇਸ਼ਾਰਾ ਕਰਕੇ ਗਏ ਨੇ ਕਿ ਇਹੀ ਸੰਕੇਤ ਦਿੱਤਾ ਮਨਪ੍ਰੀਤ ਇਆਲੀ ਨੇ ਕਿ ਭਰਤੀ ਨਵੇਂ ਸਿਰੇ ਤੋਂ ਹੋਣੀ ਚਾਹੀਦੀ ਹੈ, ਸੱਤ ਮੈਂਬਰੀ ਕਮੇਟੀ ਕਰੂਗੀ। ਹੁਣ ਇਸ ਹਾਲਾਤ ਦੇ ਵਿੱਚ ਜੇ ਸੱਤ ਮੈਂਬਰੀ ਕਮੇਟੀ ਕਰਦੀ ਹੈ ਭਰਤੀ, ਤਾਂ ਫਿਰ ਮੈਨੂੰ ਨਜ਼ਰ ਨਹੀਂ ਆਉਂਦਾ ਕਿ ਸੁਖਬੀਰ ਸਿੰਘ ਬਾਦਲ, ਕਿਉਂਕਿ ਹੁਕਮ ਤਾਂ ਇਹ ਵੀ ਹੋਇਆ ਸੀ ਕਿ ਪ੍ਰਧਾਨ ਤੇ ਬਾਕੀ ਸਾਰੇ ਅਹੁਦੇਦਾਰਾਂ ਦੀ ਚੋਣ ਹੋਊਗੀ, ਤੇ ਜੇ ਸਾਰੇ ਭਰਤੀ ਸਹੀ ਤਰੀਕੇ ਨਾਲ ਹੁੰਦੀ ਹੈ ਤਾਂ ਜ਼ਰੂਰੀ ਨਹੀਂ ਜਿਹੜੇ ਡੈਲੀਗੇਟ ਆਪਦੀ ਮਨਮਰਜ਼ੀ ਦੇ ਬਣਨਗੇ ਜਿਨ੍ਹਾਂ ਨੇ ਜਾ ਕੇ ਅੱਗੇ ਪ੍ਰਧਾਨ ਦੀ ਚੋਣ ਕਰਨੀ ਹੈ, ਤੇ ਫਿਰ ਉਹ ਚੋਣ ਜਿਹੜੀ ਹੈ ਕੋਈ ਵੀ ਪ੍ਰਧਾਨ ਬਣ ਸਕਦਾ, ਕੁਝ ਵੀ ਹੋ ਸਕਦਾ ਜੇ ਸਹੀ ਤਰੀਕੇ ਨਾਲ ਹੋਵੇ। ਲੇਕਿਨ ਇਹ ਅੱਜ ਦੀ ਮੀਟਿੰਗ ਵੀ ਇਤਿਹਾਸਕ ਹੈ। ਇਹਨੇ ਦੋ ਗੱਲ ਜਿਹੜੇ ਹੈ ਪਾਸੇ ਧਿਆਨ ਸਾਰੀ ਕੌਮ ਦਾ ਦਵਾਤਾ ਕਿ ਜਿਹੜੀ ਇਹ ਸੱਤ ਮੈਂਬਰੀ ਕਮੇਟੀ ਜੇ ਹੁਣ ਪ੍ਰਵਾਨ ਕੀਤੀ ਹੈ, ਪਹਿਲਾਂ ਕਿਉਂ ਨਹੀਂ ਕੀਤੀ? ਪਹਿਲਾਂ ਕਿਉਂ ਅਕਾਲ ਤਖਤ ਸਾਹਿਬ ਦੀ ਅਵਗਿਆ ਕਰਕੇ ਤੁਸੀਂ ਭਰਤੀ ਸ਼ੁਰੂ ਕੀਤੀ? ਤੇ ਜੇ ਫੇਰ ਨਹੀਂ ਮੰਨਦੇ, ਰੱਦ ਨਹੀਂ ਕਰਦੇ ਚੋਣ, ਤਾਂ ਇਹ ਗੱਲ ਕਲੀਅਰ ਹੋ ਜੂਗੀ ਕਿ ਇਹ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨੇ, ਤੇ ਫਿਰ ਅਕਾਲ ਤਖਤ ਸਾਹਿਬ ਦੇ ਕੋਲ ਸਮਝੋ ਉਹਨਾਂ ਦੇ ਪਾਲੇ 'ਚ ਫਿਰ ਗੇਂਦ ਚਲੀ ਜਾਊਗੀ। ਉਹ ਕੀ ਕਰਦੇ ਨੇ ਤੇ ਲੋਕਾਂ ਦੀ ਨਿਗਾਹ ਦੇ ਵਿੱਚ ਇਹ ਅਕਾਲ ਤਖਤ ਸਾਹਿਬ ਦੇ ਭਗੌੜੇ ਹੋ ਜਾਣਗੇ ਬਾਦਲ ਦਲੀਏ। ਤੇ ਇਹੀ ਡਰ ਕਰਕੇ ਤਾਂ ਉਹ ਦੁਬਾਰਾ ਮੰਨੇ ਨੇ, ਇਸ ਪਾਸੇ ਨੂੰ ਆਏ ਨੇ। ਤੋਂ ਲੱਗਦਾ ਕਿ ਗਿਆਰਾਂ ਤਰੀਕ ਦੀ ਮੀਟਿੰਗ ਬਹੁਤ ਕੁਛ ਜਿਹੜੇ ਵੱਡੇ ਫੈਸਲੇ ਲੈਣ ਦੇ ਕਾਬਿਲ ਹੋਏਗੀ, ਜਿਸ ਤਰੀਕੇ ਦੇ ਹਾਲਾਤ ਹੁਣ ਬਣੇ ਨੇ ਜਾਂ ਨਜ਼ਰ ਆ ਰਹੇ ਨੇ। ਤੇ ਨਹੀਂ ਤਾਂ ਇਹ ਸਾਰਾ ਕੁਝ ਪਹਿਲਾਂ ਵੀ ਹੋ ਸਕਦਾ ਸੀ, ਜੋ ਨਹੀਂ ਹੋਇਆ। ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਜਿਹੜਾ ਹੈ ਇਨ ਬਿਨ ਲਾਗੂ ਕਰਨ ਦੀ ਗੱਲ ਜਿਹੜੇ ਜਥੇਦਾਰ ਹੀ ਕਰਦੇ ਰਹੇ, ਲੇਕਿਨ ਅਕਾਲ ਤਖਤ ਦੇ ਜਿਹੜੇ ਜਥੇਦਾਰਾਂ ਦੇ ਹੁਕਮ ਨੂੰ ਬਾਦਲ ਦਲ ਵਾਲੇ ਇਹ ਸਮਝ ਕੇ ਕਿ ਕੋਈ ਫਰਕ ਨਹੀਂ ਪੈਂਦਾ, ਪਰ ਜਦੋਂ ਉਹਨਾਂ ਨੇ ਦੇਖਿਆ ਸਾਡੀ ਚੋਣ ਪ੍ਰਕਿਰਿਆ ਨੂੰ ਵੀ ਕੋਈ ਹੁੰਗਾਰਾ ਨਹੀਂ, ਕਿਸੇ ਕਿਸਮ ਦੀ ਕੋਈ ਹਿਲਜੁਲ ਨਹੀਂ, ਤੇ ਉਹਨਾਂ ਨੇ ਇਹ ਵੀ ਸੋਚ ਲਿਆ ਦੋਨੇ ਧਿਰਾਂ ਨੇ ਇੱਥੇ ਕਿ ਇਕੱਲੇ ਇਕੱਲੇ ਦਾ ਕੁਛ ਨਹੀਂ ਵੱਟੀਦਾ ਤੇ ਹੁਣ ਸਾਨੂੰ ਇਕੱਠੇ ਹੋਣਾ ਪੈਣਾ। ਤੇ ਹੋ ਸਕਦਾ ਇਕੱਠੇ ਹੋਣ ਦਾ ਰਾਹ ਇਹ ਨਵੀਂ ਤੇ ਸਹੀ ਜਾਇਜ਼ ਤਰੀਕੇ ਨਾਲ ਪਾਰਦਰਸ਼ੀ ਢੰਗ ਨਾਲ ਕੀਤੀ ਹੋਈ ਭਰਤੀ ਹੋਵੇ। ਦੇਖਦੇ ਹਾਂ ਗਿਆਰਾਂ ਤਰੀਕ ਨੂੰ ਕੀ ਬਣਦਾ। ਹੁਣ ਇੰਨਾ ਹੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।